हिकु hey, ਤੋੜਾ ਟਰਾਲੇ ਵਿਚ ਗਰੀ ਇਸੇ ਕਿ ਦੋਸਤ ਲੇ ਗਰੀ ਮੇਰੇ ਪੋਸਟ ਵੀ ਬਹੁਤ ਕਾਜੀ ਜਲਦੀ ਮਿਲ ਜੇ ਮੇਰੇ ਕਾਹਨ ਤੇ ਮੇਰੇ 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 ਮ ਹਮੂਰ ਲਾਈਕ ਟੂ ਇਹ ਬਟਾਲੇ ਸ਼ਹਿਰ ਦੀ ਸ਼ਾਨ ਵੀ ਕਿਹਾ ਜਾਂਦਾ ਦੁਰਦਵਾਰ ਕੰਨ ਸਾਹਿਬ ਦੇ ਨਾਲ ਲੱਗਦਾ ਬਹੁਤ ਪੁਰਾਣਾ ਸਕੂਲ ਹੈ ਜੇਕਰ ਇਹ ਕਿਹਾ ਤਾਂ 10 ਸਾਲ ਦਾ ਹੈ ਅੱਜ ਪਹੁੰਚੇ ਹੋ ਕੀ ਦਿੱਤਾ ਤੇ ਕੀ ਕਹਿਣਾ ਜਾਊਗਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ ਬੜਾ ਪੁਰਾਣਾ ਸਕੂਲ ਹੈ ਸਾਡਾ ਔਰ ਮੈਂ ਜਦੋਂ ਐਮਐਲਏ ਬਣਿਆ ਸੀ ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਹਿਬਾਨਾਂ ਪ੍ਰਿੰਸੀਪਲ ਸਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ ਆਪਾਂ ਉਹ ਕਵਰ ਕਰਦੇ ਹਾਂ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਤਨਾ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਿਹਾ ਕੋ ਜਾਂਦੇ ਸੀ ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ ਜਦੋਂ ਇਹਨਾਂ ਨੇ ਪ੍ਰਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ ਰੂਮ ਬਣਨ ਤੋਂ ਬਾਅਦ ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ ਤੇ ਮੈਂ ਅੱਗੇ ਕਹਿ ਰਿਹਾ ਸੀ ਮੈਂ ਕਿ ਹੁਣ ਹੋ ਗਿਆ ਜਕੀ ਨੂੰ ਕਿ ਨਹੀਂ ਸੋ ਕਹਿਣਾ ਬਾਪ ਸਾਡਾ ਮੇਨ ਮੋਰਟੇ ਬੱਚਿਆਂ ਦੀ ਪੜਾਈ ਇਹਨਾਂ ਦੇ ਸਕੂਲ ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ ਤੁਸੀਂ ਦੇਖ ਰਹੇ ਹੋਗੇ ਤੁਸੀਂ ਵੀ ਮੈਂ ਦੇਖ ਰਿਹਾ ਸੀ ਵੀ ਜਿੱਥੇ ਵੀ ਮੈਂ ਜਾਣਾ ਤੁਸੀਂ ਉੱਥੇ ਪਉਂਛ ਰਹੇ ਹੋ ਕਿਉਂਕਿ ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਦਿੱਤਾ ਜੀ ਜੀ ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ ਅਗਾਹ ਵਧਣਗੇ ਤੇ ਤਾਈ ਤਰੱਕੀ 'ਚ ਜਾਵਾਂਗੇ ਸੋ ਸਾਡਾ ਬਿਲਕੁਲ ਫੋਕਸ ਆ ਅੱਜ ਹੁਣ ਸਾਰੇ ਏਰੀਆ ਦੇ ਵਿੱਚ ਪਤਾ ਲੱਗ ਗਿਆ ਕਿ ਮੈਂ ਕਿੱਥੇ ਆਇਆ ਮੈਂ ਸਰਕਾਰੀ ਸਕੂਲ ਤਾਂ ਆਇਆ ਕਿਉਂ ਆਇਆ ਕਿਉਂਕਿ ਇਨ੍ਹਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾ ਕੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਨ ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾ ਆਊਗਾ ਇਹ ਬਦਲਾਵਾ ਅੱਜ ਸਰਕਾਰੀ ਸਕੂਲਾਂ 'ਚ ਇਸ ਕਰਕੇ ਆ ਰਹੇ ਆ ਕਿ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ ਜਿਹੜੇ ਕੋਈ ਪੈਂਡਿੰਗ ਵੀ ਨੇ ਸਾਨੂੰ ਦੱਸੋ ਸਾਡੇ ਕੋਲ ਕਰੋੜਾ ਰੁਪਇਆ ਬਜਟਾਂ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ ਸਟੱਡੀ ਵਾਸਤੇ ਰੱਖਿਆ ਆਪਾਂ ਉਹ ਵੀ ਪੂਰਾ ਕਰਾਂਗੇ ਇਸ ਸਕੂਲ 'ਚ ਬੜੇ ਐਕਟਿਵ ਹੋ ਤੁਸੀਂ ਤੁਹਾਡੀ ਟੀਮ ਵੀ ਕੀ ਲੱਗਦਾ ਪਿਆ ਉੱਥੇ ਨੇ ਉਹ ਇੱਕ ਤਰਫਾ ਮੈਚ ਹੈ ਜੀ ਆਮ ਆਦਮੀ ਪਾਰਟੀ ਅੱਜ ਹੀ ਨੋਟ ਕਰੋ ਆਪਾਂ ਬੜੀ ਵੱਡੀ ਲੀਡ ਨਾਲ ਜਿੱਤ ਕੇ ਉੱਥੋਂ ਬਾਹਰ ਕਾਂਗਰਸ ਨੇ ਆਪਣੇ ਪੇਜ ਤੇ ਇੱਕ ਸੋਸ਼ਲ ਮੀਡੀਆ ਤੇ ਗਾਣਾ ਵਾਇਰਲ ਕੀਤਾ ਜਿਸ ਕਿਹਾ ਜਾ ਰਿਹਾ ਆਮਦਨੀ ਪਾਰਟੀ ਦੇ ਉਮੀਦਵਾਰ ਦਾ ਨਾਮ ਲੈ ਕੇ ਇਹ ਲੜਨਾ ਨਹੀਂ ਸੀ ਚਾਹੁੰਦੇ ਧੱਕੇ ਨਾਲ ਲੜਾਇਆ ਕਿਉਂਕਿ ਅਰਵਿੰਦ ਕੇਜਰੀਵਾਲ ਮੈਂ ਰਾਜ ਸਭਾ ਜਾਣਾ ਚਾਹੁੰਦਾ ਹਾਂ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਉਸ ਸ਼ਖਸ ਨੂੰ ਮਿਲਿਆ ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਤੇ ਉਹ ਬੰਦੇ ਕੋ ਨਾ ਤੇ ਪੈਸੇ ਦੀ ਕੋਈ ਕਮੀ ਨਾ ਉਸ ਬੰਦੇ ਨੂੰ ਲੋਕਾਂ ਦੇ ਮਾਨ ਸਤਕਾਰ ਵੱਲੋਂ ਕਮੀ ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਹੈ ਬੜੇ ਸਤਿਕਾਰਯੋਗ ਨੇ ਸਾਡੇ ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਦੀ ਕੁਛ ਨਾ ਕੁਛ ਕਰ ਜਾਵਾਂ ਔਰ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ ਹੈ ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ ਔਰ ਮੈਂ ਰਣੀਆਂ ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਆ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ ਕਿਉਂਕਿ ਪੁਰਾਣੇ ਦੇ ਜਿਹੜੇ ਤੁਸੀਂ ਵੇਖੇ ਵੀ ਬੰਦ ਕਮਰਿਆਂ ਜੇ ਏਸੀ ਦੇ ਕਮਰਿਆਂ 'ਚ ਬੈਠ ਕੇ ਵੀ ਉਹ ਸਿਆਸਤਾਂ ਕਰਦੇ ਸੀ ਪਰ ਹਾਂ ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ ਔਰ ਮੈਂ ਰਣੀ ਆ ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 49 ਲੱਖ 25000 ਰੁਪਏ ਜਿਹੜਾ ਦੇ ਚੁੱਕੇ ਆਂ ਔਰ ਜਿੱਥੇ ਵੀ ਜ਼ਰੂਰਤ ਆ ਸਾਨੂੰ ਆਪਾਂ ਉਹ ਵੀ ਉਹਨੂੰ ਕਵਰ ਕਰਦੇ ਆਂ ਤੇ ਆਪਰੇ ਮਾਈਕ ਤੇ ਦੋਸਤੋ